ਚਿਰ ਮੂਲ ਨਾ ਥੁੜੀਂਦੋ। ਜਿਚਰ ਆਪ ਕਿਰਪਾਲ। ਸ਼ਬਦ ਖੁੱਟ ਬਾਬਾ ਨਾਨਕ। ਖਾਏ ਖਰਚ ਧਨ ਮਾਲ। ਪੌੜੀ। ਜਾਂ ਤੂੰ ਮੇਰੇ ਵੱਲ ਹੈ।
ਪੌੜੀ। ਜਾਂ ਤੂੰ ਮੇਰੇ ਵੱਲ ਹੈ।
ਤਾਂ ਕਿਆ ਮੋ ਛੰਦਾ।
ਤਾਂ ਕਿਆ ਮੋ ਛੰਦਾ।
ਤੁਧ ਸਭ ਕਿਛ ਮੈਨੂੰ ਸੌਂਪਿਆ।
ਤੁਧ ਸਭ ਕਿਛ ਮੈਨੂੰ ਸੌਂਪਿਆ।
ਜਾਂ ਤੇਰਾ ਬੰਦਾ।
ਜਾਂ ਤੇਰਾ ਬੰਦਾ।
ਲਖਮੀ ਤੋਟ ਨ ਆਵਈ।
ਲਖਮੀ ਤੋਟ ਨ ਆਵਈ।
ਖਾਇ ਖਰਚ ਰਹੰਦਾ।
ਖਾਇ ਖਰਚ ਰਹੰਦਾ।
ਲੱਖ 84 ਮੇਦਨੀ।
ਲੱਖ 84 ਮੇਦਨੀ।
ਸਭ ਸੇਵ ਕਰੰਦਾ।
ਸਭ ਸੇਵ ਕਰੰਦਾ।
ਜੇ ਵੈਰੀ ਮਿੱਤਰ ਸਭ ਕੀਤਿਆਂ।
ਜੇ ਵੈਰੀ ਮਿੱਤਰ ਸਭ ਕੀਤਿਆਂ।
ਨਾ ਮੰਗੈ ਮੰਦਾ।
ਨਾ ਮੰਗੈ ਮੰਦਾ।
ਲੇਖਾ ਕੋਇ ਨ ਪੁੱਛਈ।
ਲੇਖਾ ਕੋਇ ਨ ਪੁੱਛਈ।
ਜਾਂ ਹਰ ਬਖਸ਼ੰਦਾ।
ਜਾਂ ਹਰ ਬਖਸ਼ੰਦਾ।
ਆਨੰਦ ਭਇਆ ਸੁਖ ਪਾਇਆ।
ਆਨੰਦ ਭਇਆ ਸੁਖ ਪਾਇਆ।
ਮਿਲ ਗੁਰ ਗੋਵਿੰਦਾ।
ਮਿਲ ਗੁਰ ਗੋਬਿੰਦਾ।
ਸਭੇ ਕਾਜ ਸਵਾਰਿਆ।
ਸਭੇ ਕਾਜ ਸਵਾਰਿਆ।
ਜਾਂ ਤੁਧ ਭਾਵੰਦਾ।
ਜਾਂ ਤੁਧ ਭਾਵੰਦਾ।
ਗਉੜੀ ਮਹੱਲਾ ਪੰਜਵਾਂ।
ਗਉੜੀ ਮਹੱਲਾ ਪੰਜਵਾਂ।
ਥਿਰ ਕਰ ਬੈਸੋ ਹਰ ਜਨ ਪਿਆਰੇ।
ਥਿਰ ਕਰ ਬੈਸੋ ਹਰ ਜਨ ਪਿਆਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ।
ਜਨ ਕੀ ਪੈਜ ਰਖੀ ਕਰਤਾਰੇ।
ਜਨ ਕੀ ਪੈਜ ਰਖੀ ਕਰਤਾਰੇ।
ਬਾਦਸ਼ਾਹ ਸਾ ਸਭ ਵਸ ਕਰ ਦੀਨੇ।
ਬਾਦਸ਼ਾਹ ਸਭ ਵਸ ਕਰ ਦੀਨੇ।
ਅੰਮ੍ਰਿਤ ਨਾਮ ਮਹਾਰਸ ਪੀਨੇ।
ਅੰਮ੍ਰਿਤ ਨਾਮ ਮਹਾਰਸ ਪੀਨੇ।
ਨਿਰਭਉ ਹੋਏ ਭਜੋ ਭਗਵਾਨ।
ਨਿਰਭਉ ਹੋਏ ਭਜੋ ਭਗਵਾਨ।
ਸਾਧ ਸੰਗ ਮਿਲ ਕੀਨੋ ਦਾਨ।
ਸਾਧ ਸੰਗ ਮਿਲ ਕੀਨੋ ਦਾਨ।
ਸ਼ਰਨ ਪਰੇ ਪ੍ਰਭ ਅੰਤਰਜਾਮੀ।
ਸ਼ਰਨ ਪਰੇ ਪ੍ਰਭ ਅੰਤਰਜਾਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ।